ਸ਼੍ਰੀ ਗੁਰਦੁਆਰਾ ਕਲਗੀਧਰ ਸਾਹਿਬ ਪੱਤੀ ਗੁਰੀਆ ਪਿੰਡ ਮਕਸੂਦੜਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਰਗੀ ਦਲੀਪ ਕੌਰ ਥਿੰਦ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਤੀਜਾ ਫ੍ਰੀ ਚੈੱਕਅਪ ਤੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਰਪੰਚ ਭਾਗ ਸਿੰਘ, ਬਲਵੀਰ ਸਿੰਘ ਤੇ ਸਮਾਜ ਸੇਵੀ ਪੰਚ ਗੁਰਜੰਟ ਸਿੰਘ ਨੇ ਦੱਸਿਆ ਕਿ ਕੈਂਪ ਦੇ ਵਿੱਚ ਅੱਖਾਂ ਦੇ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਨੇ ਪੁੱਜ ਕੇ ਬੜੀ ਹੀ ਬਰੀਕੀ ਦੇ ਨਾਲ ਮਰੀਜ਼ਾਂ ਦੀ ਜਾਂਚ ਕੀਤੀ ਤੇ ਲੋੜਵੰਦਾਂ ਨੂੰ ਫ੍ਰੀ ਲੈਂਸ ਮੁਹੱਈਆ ਕਰਵਾਏ। ਇਸ ਤੋਂ ਇਲਾਵਾ ਆਪਰੇਸ਼ਨ ਦਾ ਵੀ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਜਿਸ ਨੂੰ ਦਾਨ ਕਰਕੇ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ ਅਤੇ ਅੱਖਾਂ ਵੀ ਸਾਡੇ ਸਰੀਰ ਦਾ ਇੱਕ ਜ਼ਰੂਰੀ ਅੰਗ ਨੇ, ਜਿਸ ਦੀ ਸਹੀ ਸਮੇਂ ਤੇ ਜਾਂਚ ਕਰਾਉਣੀ, ਸਹੀ ਸੰਭਾਲ ਕਰਨੀ ਬਹੁਤ ਹੀ ਜ਼ਰੂਰੀ ਹੈ। ਉਹਨਾਂ ਦੱਸਿਆ ਕਿ ਸਾਡੀ ਮਾਤਾ ਦਲੀਪ ਕੌਰ ਦੀਆਂ ਅੱਖਾਂ ਦੀ ਰੋਸ਼ਨੀ ਬਹੁਤ ਹੀ ਕਮਜ਼ੋਰ ਸੀ, ਇਸ ਕਰਕੇ ਉਹਨਾਂ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਕੈਂਪ ਵਿਸ਼ੇਸ਼ ਤੌਰ ਤੇ ਆਯੋਜਿਤ ਕੀਤਾ ਜਾਂਦਾ ਹੈ। ਉਹਨਾਂ ਨਗਰ ਤੇ ਹਲਕੇ ਦੀਆਂ ਸੰਗਤਾਂ ਨੂੰ ਪਿੰਡ ਮਕਸੂਦੜਾ ਵਿਖੇ ਲੱਗੇ ਤੀਜੇ ਅੱਖਾਂ ਦੇ ਫ੍ਰੀ ਚੈੱਕਅਪ ਤੇ ਖੂਨਦਾਨ ਕੈਂਪ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਤੇ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਪ੍ਰਬੰਧਕ ਕਮੇਟੀ ਦੇ ਵੱਲੋਂ ਪਹੁੰਚੀਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਡਾਕਟਰਾਂ ਦੀ ਟੀਮ ਨੂੰ ਸਿਰਪਾਓ ਸਾਹਿਬ ਅਤੇ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ।
ਅਸੀਂ ਜਿਹੜਾ ਉਪਰਾਲਾ, ਇਹ ਸਾਡਾ ਭਰਾ ਜਿਹੜਾ ਬਲਵੀਰ ਸਿੰਘ, ਇਹਨਾਂ ਦੀ ਮਾਤਾ ਸੁਰਗਵਾਸ ਹੋ ਗਏ ਸਨ, ਉਹਨਾਂ ਦੇ ਨਾਂ 'ਤੇ ਇਹ ਹਰ ਸਾਲ ਅੱਖਾਂ ਦਾ ਕੈਂਪ ਅਤੇ ਐਤਕੀ ਖੂਨਦਾਨ ਕੈਂਪ ਵੀ ਲੱਗਿਆ ਅਤੇ ਹੋਰ ਵੀ ਸਾਡੇ ਜਿਹੜੇ ਮਤਲਬ ਪਿੰਡ ਦੇ ਕੰਮ ਨੇ, ਉਹਨਾਂ ਦੇ ਵਿੱਚ ਵੀ ਇਹ ਸਾਡੇ ਬਲਵੀਰ ਸਿੰਘ ਨੇ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਦੇਖੋ, ਮਾਤਾ ਪਿਤਾ ਦੇ ਪੁੱਤਰ ਇਹੋ ਜਿਹੇ ਹੋਣ ਜਿਹੜੇ ਉਹਨਾਂ ਦੇ ਗਏ 'ਤੇ ਵੀ ਉਹਨਾਂ ਦੀ ਰੂਹ ਨੂੰ ਤਾਜ਼ਾ ਰੱਖਦੇ ਨੇ। ਦੇਖੋ, ਅੱਜ ਸਾਡੇ ਕਲਗੀਧਰ ਗੁਰਦੁਆਰਾ ਸਾਹਿਬ ਗੁਰੀਆਪੱਤੀ ਪਿੰਡ ਮਕਸੂਦੜਾ ਸਮੂਹ ਪੰਚਾਇਤ ਅਤੇ ਸਾਰੇ ਹੀ ਨਗਰ ਨਿਵਾਸੀ ਸਾਰੇ ਇਕੱਠੇ ਹੋ ਕੇ ਇਹ ਖੂਨਦਾਨ ਕੈਂਪ ਅਤੇ ਨਾਲ ਅੱਖਾਂ ਦਾ ਫਰੀ ਕੈਂਪ ਲੱਗ ਰਿਹਾ, ਨਾਲ ਲੈਂਜ ਵੀ ਪਾ ਰਹੇ ਨੇ। ਇਹ ਜਿਹੜੀਆਂ ਪੈਸਾ ਇਹ ਚੀਜ਼ਾਂ ਨੇ, ਮਾਤਾ ਜਿਹੜੇ ਪੁੱਤਰ ਹੁੰਦੇ ਨੇ ਨਾ ਪੁੱਤਰ, ਉਹ ਆਪਦੇ ਮਾਂ ਬਾਪ ਦਾ ਨਾਂ ਸਦਾ ਹੀ ਉੱਚਾ ਰੱਖਦੇ ਨੇ, ਚਾਹੇ ਉਹ ਇਹ ਦੁਨੀਆ 'ਤੇ ਹੈਗੇ ਵੀ ਨਹੀਂ। ਕਿਉਂਕਿ ਜਿਹੜੀ ਮਾਤਾ ਦਲੀਪ ਕੌਰ ਆ ਸਾਡੇ, ਉਹਨਾਂ ਦੇ ਪੁੱਤ ਪੋਤਾ ਗੁਰਜੰਟ ਸਿੰਘ, ਉਹ ਹਰ ਸਾਡੇ ਨਾਲ ਪੰਚਾਇਤ ਦੇ ਵਿੱਚ ਵੀ ਉਹਨਾਂ ਮੈਂਬਰ ਬਣੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਜਿਹੜਾ ਬਲਵੀਰ ਸਿੰਘ ਆ, ਇਹਨਾਂ ਦਾ ਤਾਂ ਅਸੀਂ ਬਹੁਤ ਦਿਲੋਂ ਨਗਰ ਮਕਸੂਦੜਾ ਕੰਨੀਓ, ਸਾਰੀ ਪੰਚਾਇਤ, ਸਾਡੇ ਨਗਰ ਨਿਵਾਸੀ ਵੀਰਾਂ ਕੰਨੀਓ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਉਪਰਾਲੇ ਨੇ ਇਹ ਵੀ ਕਿਸੇ ਦੇ ਕਰਮਾਂ 'ਚ ਹੀ ਹੁੰਦੇ ਨੇ। ਹਰ ਇੱਕ ਬੰਦਾ ਜੇ ਕਹੋ ਇਹ ਉਪਰਾਲੇ ਨਹੀਂ ਕਰ ਸਕਦਾ, ਬਹੁਤ ਪੈਸੇ ਵਾਲੀ ਦੁਨੀਆ ਪਈ ਆ, ਪਰ ਜਿਹਨੇ ਆਪਣੇ ਮਾਤਾ ਪਿਤਾ ਦਾ ਨਾਂ ਉੱਚਾ ਰੱਖਣਾ ਸਦਾ ਹੀ, ਉਹ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਪਰਿਵਾਰ ਉਹਨਾਂ ਨੂੰ ਤਰੱਕੀ ਬਖਸ਼ੇ।
ਤੇ ਸਾਡੀ ਬਲਬੀਰ ਸਿੰਘ ਨਾਲ ਰਾਤ ਹੀ ਗੱਲ ਹੋਈ, ਉਸ ਕਹਿੰਦੇ ਵੀ ਸਾਡੇ ਸਾਰੇ ਹੀ ਪਰਿਵਾਰ, ਜਿੰਨੇ ਸਾਡੇ 10-12 ਜੀ ਪਰਿਵਾਰ ਦੇ ਨੇ, ਉਹ ਸਾਡੀ ਮਾਤਾ ਲਈ ਕੈਨੇਡਾ ਦੇ ਵਿੱਚੋਂ ਸਾਰਾ ਆਪਣਾ ਦਸਵਾਂ ਦਸੌਂਧ ਆਪਣੀ ਮਾਤਾ ਦੇ ਵਾਸਤੇ ਕੱਢਦੇ ਨੇ, ਕੋਈ ਥੋੜ੍ਹਾ ਕੋਈ ਬਹੁਤਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਨਗਰ ਮਕਸੂਦੜਾ ਕੰਨੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਸ਼ਾਹ ਹੀ ਅੱਜ ਅੱਖਾਂ ਵਾਲੇ ਸਾਡੇ 100 ਤੋਂ ਪਲੱਸ ਮਰੀਜ਼ ਹੋ ਗਏ ਨੇ। ਬਲੱਡ ਬੈਂਕ ਵਾਲੇ ਕੋਲੋਂ 20 ਤੋਂ ਪਲੱਸ ਬੋਤਲਾਂ ਹੁਣ ਤੱਕ ਡੋਨੇਟ ਹੋ ਚੁੱਕੀਆਂ ਨੇ। ਅਤੇ
ਤੇ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਖੂਨਦਾਨ ਕਰਨ ਲਈ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਅੱਗੇ ਯੋਗਦਾਨ ਦੇਣ?
ਨੌਜਵਾਨਾਂ ਨੂੰ ਤਾਂ ਅਪੀਲ ਹੈ ਜੀ, ਵੱਧ ਤੋਂ ਵੱਧ ਖੂਨਦਾਨ ਕਰਨ। ਖੂਨਦਾਨ ਮਹਾਂਦਾਨ ਹੈ ਅਤੇ ਲੋੜਵੰਦਾਂ ਨੂੰ ਜੇ ਅੱਖਾਂ ਵਾਲੇ ਹੈਗੇ ਨੇ, ਉਹਨਾਂ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰਨ ਜੀ ਉਰੇ, ਜੋ ਉਹਨਾਂ ਦਾ ਇਲਾਜ ਹੋ ਸਕੇ।
ਕੀ ਆਪਰੇਸ਼ਨ ਵੀ ਕੀਤੇ ਜਾਣਗੇ ਜੀ?
ਹਾਂਜੀ, ਆਪਰੇਸ਼ਨ ਵੀ ਕੀਤੇ ਜਾਣਗੇ, ਐਨਕਾਂ ਵੀ ਦਿੱਤੀਆਂ ਜਾ ਰਹੀਆਂ ਨੇ, ਮੈਡੀਸਨ ਵੀ ਦਿੱਤੀ ਜਾ ਰਹੀ ਹੈ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ।
ਖੂਨਦਾਨ ਜਵਾਕਾਂ ਦਾ ਉਤਸ਼ਾਹ ਵੀ ਵਧੀਆ ਚੀਜ਼ ਆ, ਸਾਰੇ ਬਹੁਤ ਉਤਸ਼ਾਹ ਨਾਲ ਦਿੰਦੇ ਆ।
ਅੱਗੇ ਨੂੰ ਇਹ ਉਪਰਾਲਾ ਜਾਰੀ ਰਹੇਗਾ?
ਹਾਂਜੀ, ਜਿੰਨਾ ਚਿਰ ਤੱਕ ਪਿੰਡ ਪੰਚਾਇਤ ਸਾਰਿਆਂ ਦਾ ਜੋ ਨੌਜਵਾਨ ਇਹਨਾਂ ਸਹਿਯੋਗ ਰਹੂਗਾ, ਇਹਨਾਂ ਦੇ ਸਿਰ 'ਤੇ ਚੱਲਦਾ ਸਾਰਾ।
ਜੀ ਟੀਮ ਪ੍ਰੀਤ ਹਸਪੀਟਲ ਲੁਧਿਆਣੇ ਤੋਂ ਪਹੁੰਚੀ ਹੈਗੀ ਆ। ਇੱਥੇ ਸਰਦਾਰਨੀ ਦਲੀਪ ਕੌਰ ਜੀ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਤੇ ਖੂਨਦਾਨ ਦਾ ਕੈਂਪ ਲਗਾਇਆ ਜਾ ਰਿਹਾ ਹੈਗਾ। ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਦੇਖ ਕੇ ਬਹੁਤ ਹੀ ਅੱਛਾ ਲੱਗ ਰਿਹਾ ਹੈਗਾ ਕਿ ਯੁਵਾ ਪੀੜ੍ਹੀ 'ਚ ਅਜੇ ਵੀ ਇੰਨਾ ਜੋਸ਼ ਹੈਗਾ ਕਿ ਉਹ ਖੂਨਦਾਨ ਕਰਕੇ ਚਾਰ ਜ਼ਿੰਦਗੀਆਂ ਬਚਾ ਸਕਦੇ ਹੈਗੇ ਨੇ। ਇਸ ਕਰਕੇ ਲੋਕਾਂ ਨੂੰ ਵੱਧ ਚੜ੍ਹ ਕੇ ਇੱਥੇ ਖੂਨਦਾਨ ਲਈ ਪਹੁੰਚਣਾ ਚਾਹੀਦਾ ਅਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈਗੀ ਆ।
ਕਿੰਨੀਆਂ ਯੂਨਿਟਾਂ ਸਰ ਹੁਣ ਤੱਕ ਡੋਨੇਟ ਹੋਈਆਂ ਨੇ?
ਹੁਣ ਤੱਕ 20 ਯੂਨਿਟਾਂ ਦਾ ਯੋਗਦਾਨ ਹੋ ਚੁੱਕਿਆ ਹੈਗਾ।
ਜਿਸ ਤਰ੍ਹਾਂ ਕਈ ਵਾਰ ਨਾ ਪਤਾ ਲੱਗਦਾ ਵੀ ਖੂਨਦਾਨ ਦੀ ਜਦੋਂ ਲੋੜ ਹੁੰਦੀ ਹੈ, ਨਹੀਂ ਮਿਲਦਾ, ਕੀ ਇਸ ਤਰ੍ਹਾਂ ਦੇ ਉਪਰਾਲੇ ਤੁਹਾਡੀ ਬੈਂਕ ਕਰ ਰਹੀ ਆ ਵੀ ਟਾਈਮ ਤੇ ਖੂਨ ਮਿਲੇ?
ਬਿਲਕੁਲ ਜੀ ਬਿਲਕੁਲ, ਸਾਡਾ ਸਾਰੀਆਂ ਬਲੱਡ ਬੈਂਕਾਂ ਦੇ ਨਾਲ ਸਹਿਯੋਗ ਚੱਲ ਰਿਹਾ ਹੈਗਾ। ਅਗਰ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਆ ਤਾਂ ਉਹ ਸਾਡੇ ਬਲੱਡ ਬੈਂਕ ਦੇ ਵਿੱਚ ਕੰਟੈਕਟ ਕਰ ਸਕਦੇ ਹੈਗੇ ਨੇ। ਅਸੀਂ ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਨੈਗੇਟਿਵ ਬਲੱਡ ਗਰੁੱਪ ਹੁੰਦਾ, ਉਹ ਬਹੁਤ ਹੀ ਰੇਅਰ ਮਿਲਦਾ ਹੈਗਾ, ਬਟ ਸਾਰੇ ਬਲੱਡ ਬੈਂਕਾਂ ਦੀ ਆਪਸ 'ਚ ਸਹਿਯੋਗ ਦੇ ਨਾਲ ਅਸੀਂ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਡੋਨਰਾਂ ਨੂੰ ਕਲੈਕਟ ਕਰਦੇ ਹੈਗੇ ਆ। ਵਲੰਟੀਅਰ ਡੋਨਰਸ ਜਿਹੜੇ ਹੈਗੇ ਨੇ, ਉਹਨਾਂ ਦਾ ਡੋਨੇਟ ਕਰਾ ਕੇ ਵੱਧ ਚੜ੍ਹ ਕੇ ਲੋਕਾਂ ਨੂੰ ਖੂਨ ਪਹੁੰਚਾਉਣ ਦੀ ਕੋਸ਼ਿਸ਼ ਸਾਡੇ ਵੱਲੋਂ ਜਾਰੀ ਹੈ।
ਤੁਸੀਂ ਖੂਨਦਾਨ ਕੀਤਾ, ਕੀ ਮਹਿਸੂਸ ਕਰ ਰਹੇ ਹੋ?
ਬਸ ਜੀ, ਹਰ ਸਾਲ ਮਾਤਾ ਜੀ ਦੇ ਯਾਦ ਵਿੱਚ ਕੈਂਪ ਲਗਾਇਆ ਜਾਂਦਾ ਆ। ਅਸੀਂ ਹਰ ਸਾਲ ਹੀ ਖੂਨਦਾਨ ਕੈਂਪ 'ਤੇ ਆ ਕੇ ਖੂਨਦਾਨ ਕਰਦੇ ਹਾਂ ਅਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਆ ਕੇ ਖੂਨਦਾਨ ਕੀਤਾ ਆ ਅਤੇ ਵਧੀਆ ਮਹਿਸੂਸ ਕਰਦੇ ਹਾਂ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਕਹਿੰਦੇ ਹਾਂ ਜੀ ਵੀ ਖੂਨਦਾਨ ਸਭ ਤੋਂ ਵੱਡਾ ਦਾਨ ਹੈ ਅਤੇ ਹਰ ਇੱਕ ਨੂੰ ਇਹ ਕਰਨਾ ਚਾਹੀਦਾ ਹੈ ਜੀ।
ਸਾਰੇ ਅੱਧ ਕਦੋਂ ਆਈ ਕੇਅਰ ਦਾ ਪੂਰਾ ਟੀਮ ਪਹੁੰਚੀ ਹੋਈ ਹੈ, ਜਿਹਦੇ ਵਿੱਚ ਸਾਰਿਆਂ ਨੂੰ ਫ੍ਰੀ ਮੈਡੀਕਲ ਚੈੱਕਅਪ ਜਿਹੜਾ ਮਕਸੂਦਰੇ ਦੇ ਵਿੱਚ ਲਾਇਆ ਹੋਇਆ ਉਹਨਾਂ ਨੇ ਵੀਰਾਂ ਨੇ, ਉਹਦੇ ਵਿੱਚ ਐਨਕਾਂ, ਦਵਾਈਆਂ, ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਕੀ ਕੀ ਸਮੱਸਿਆਵਾਂ ਨੇ ਜਿਹੜੀਆਂ ਬਿਮਾਰੀਆਂ ਸਾਹਮਣੇ ਆ ਰਹੀਆਂ ਨੇ ਅੱਖਾਂ ਦੀਆਂ?
ਹੁਣ ਤਾਂ ਬਹੁਤ ਜ਼ਿਆਦਾ ਨੇ। ਬਲੱਡ ਪ੍ਰੈਸ਼ਰ ਕਰਕੇ ਪਰਦੇ ਦੇ ਉੱਪਰ ਪ੍ਰੋਬਲਮ ਆ ਰਹੀ ਹੈ, ਸ਼ੂਗਰ ਕਰਕੇ ਦਿੱਕਤ ਆ ਰਹੀ ਹੈ, ਕਾਫੀ ਨੇ ਦਿੱਕਤ, ਮੋਤੀਏ ਦੀ ਦਿੱਕਤ।
ਤੇ ਕੋਈ ਆਪਰੇਸ਼ਨ ਦਾ ਵੀ ਪ੍ਰਬੰਧ ਕੀਤਾ ਗਿਆ ਪੇਸ਼ੈਂਟ ਨੂੰ?
ਹਾਂ, ਇਹਦੇ ਵਿੱਚ ਆਪਰੇਸ਼ਨ ਦੇ ਬਾਰੇ ਹਾਲੇ ਇਹਨਾਂ ਨੇ ਡਿਸੀਜਨ ਪ੍ਰੋਪਰ ਰੱਖਿਆ ਨਹੀਂ ਗਾ ਕਿ ਆਪਾਂ ਕਿੱਦਾਂ ਆਪਰੇਟ ਕਰਨਾ, ਉਹ ਅੱਜ ਸ਼ਾਮ ਨੂੰ ਪਤਾ ਲੱਗ ਜਾਏਗਾ ਇਹਨਾਂ ਨੂੰ।
ਹੁਣ ਤੱਕ ਕਿੰਨੇ ਮਰੀਜ਼ ਚੈੱਕ ਕਰ ਚੁੱਕੇ ਹੋ?
ਹੁਣ ਤੱਕ ਆਪਾਂ 30 ਤੋਂ 35 ਮਰੀਜ਼ ਚੈੱਕ ਦੇਖ ਚੁੱਕੇ ਹਾਂ।
ਕੀ ਦਵਾਈਆਂ ਤੇ ਐਨਕਾਂ ਇੱਥੇ ਮੁਫਤ ਦਿੱਤੀਆਂ ਜਾ ਰਹੀਆਂ ਨੇ?
ਹਾਂ, ਬਿਲਕੁਲ ਫ੍ਰੀ ਆਫ ਕੋਸਟ ਦੇ ਦਿੱਤੀ ਜਾ ਰਹੀ ਹੈ, ਜਿਹੜੇ ਇਹਨਾਂ ਨੇ ਉਪਰਾਲਾ ਕੀਤਾ ਹੋਇਆ।
ਬਿਮਾਰੀਆਂ ਤੋਂ ਬਚਣ ਲਈ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪਦੇ ਖਾਣਾ ਪੀਣਾ ਦੇ ਉੱਪਰ ਧਿਆਨ ਰੱਖਣ ਬੈਟਰ, ਔਰ ਆਪਦੇ 3-3 ਮਹੀਨੇ ਬਾਅਦ ਨਿਗਾਹ ਚੈੱਕਅਪ ਕਰਾਉਂਦੇ ਰਹਿਣ ਡਾਕਟਰ ਕੋਲੇ ਜਾ ਕੇ।